ਬਲਵਿੰਦਰ ਸਹੋਤਾ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆਦੀਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਤੋਂ ਚੇਅਰਮੈਨ ਹੈ ਜੀ।
ਅੱਜ ਕਿਹੜੇ ਪਿੰਡ ਪਹੁੰਚੇ ਆ ਤੇ ਕੀ ਅੱਜ ਮੈਂਬਰ ਲਗਾਏ ਗਏ ਨੇ?
ਅਸੀਂ ਬਟਾਲੇ ਦੇ ਵਿੱਚ ਪਹੁੰਚੇ ਹਾਂ, ਉਮਰਪੁਰਾ ਕੋਈ ਇੱਥੇ ਪਿੰਡ ਆ ਤੇ ਜਿਹਦੇ ਵਿੱਚ ਅਸੀਂ ਪਹੁੰਚੇ ਹਾਂ ਜੀ।
ਕਿੰਨੇ ਮੈਂਬਰ ਲਾਏ ਗਏ ਨੇ?
21 ਮੈਂਬਰੀ ਕਮੇਟੀ ਲਾਈ ਗਈ ਹੈ ਜੀ। ਇਹ ਸਾਡੇ ਸੁਰਿੰਦਰ ਜੀ ਆ, ਇਹ ਗੁਰਦਾਸਪੁਰ ਜ਼ਿਲ੍ਹਾ ਪ੍ਰਧਾਨ ਨੇ ਇੱਥੋਂ, ਤੇ ਇਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਕਮੇਟੀ ਲਾਈ ਗਈ ਹੈ।
ਕੀ ਕੀ ਮੈਂਬਰ ਕੰਮ ਕਰਨਗੇ, ਕਿਸ ਤਰ੍ਹਾਂ ਲੋਕਾਂ ਦੀ ਅਗਾੜੀ ਅੱਗੇ ਆਉਣਗੇ ਫਿਰ?
ਵੇਖੋ ਜੀ, ਇਹ ਸਮਾਜ ਦੇ ਵੱਧ ਤੋਂ ਵੱਧ ਜੋ ਕੰਮ ਨੇ, ਇਹ ਅੱਗੇ ਲੀਡਰਾਂ ਦੇ ਮਗਰ।
ਕੀ ਨਾਂ ਜੀ?
ਮੇਰਾ ਨਾਮ ਜੀ ਵਿਸ਼ਾਲ ਸਿੰਘ, ਆਦਿਵਾਸੀ ਪੂਰਨ ਸੰਘਰਸ਼ ਦਲ ਗਿਆਨ ਆਸ਼ਰਮ ਵੱਲੋਂ ਆਏ ਆ ਜੀ। ਸਾਨੂੰ ਉੱਪਰੋਂ ਆਰਡਰ ਹੋਇਆ ਸੀ ਬਾਬਾ ਜੀ ਦਾ ਵੀ ਸਾਡੇ ਉੱਥੇ ਸਿੰਘ ਸਾਹਿਬ ਹੈਗੇ, ਉਹਨਾਂ ਨਾਲ ਜਾ ਕੇ ਮਿਲ ਕੇ ਕਮੇਟੀ ਦਾ ਗਠਨ ਕਰਨਾ। ਅਸੀਂ ਅੱਜ ਉਮਰਾ ਨੰਗਲ, ਜ਼ਿਲ੍ਹਾ ਬਟਾਲੇ ਦੇ ਵਿੱਚ ਖੜ੍ਹੇ ਹਾਂ। ਇੱਥੋਂ ਦੇ ਸਾਡੇ ਸਰਦਾਰ ਅਮਰੀਕ ਸਿੰਘ ਜੀ ਨੂੰ ਅਸੀਂ ਇੱਥੋਂ ਦਾ ਮੋਹਤਬਰ ਲਾ ਕੇ ਚੱਲੇ ਹਾਂ। ਅੱਗੋਂ ਬਾਕੀ ਜਿਹੜੀ 21 ਮੈਂਬਰੀ ਇਹਨਾਂ ਦੀ ਕਮੇਟੀ ਆ, ਉਹਨੂੰ ਜੋ ਸਾਡੇ ਗੁਰੂ ਜੀ ਆਦੇਸ਼ ਦੇਣਗੇ, ਉਹਨਾਂ ਦੇ ਮੁਤਾਬਕ ਉਹਨਾਂ ਨੂੰ ਅਹੁਦੇ ਦਿੱਤੇ ਜਾਣਗੇ। ਉਹਦੇ ਮੁਤਾਬਕ ਉਹ ਆਪਣਾ ਕੰਮ ਕਰਨ, ਸੰਗਤਾਂ ਦੀਆਂ ਵੱਧ ਚੜ੍ਹ ਕੇ ਮੁਸ਼ਕਲਾਂ ਸੁਣਨ, ਜਿਹਦੀ ਵੀ ਕੋਈ ਮੁਸ਼ਕਲ ਹੈਗੀ ਉਹਨੂੰ ਹੱਲ ਕਰਾਉਣ, ਸੰਗਤ ਦਾ ਵੱਧ ਚੜ੍ਹ ਕੇ ਸਾਥ ਦੇਣ। ਇੰਨੀਆਂ ਹੀ ਗੱਲਾਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਨਾਮ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਦੇ ਕੀ ਹੈ?
ਮੈਂ ਸਰਦਾਰ ਸੁਖਵਿੰਦਰ ਸਿੰਘ, ਬਟਾਲਾ ਸ਼ਹਿਰ। ਮੈਂ ਆਪਣੀ ਟੀਮ ਵਾਲਮੀਕ ਸਭਾ ਨੂੰ ਲੈ ਕੇ ਕਾਫੀ ਮੋਰਚਿਆਂ ਤੇ ਭੈਣ ਭਰਾਵਾਂ ਦੇ ਨਾਲ ਖੜੀਦਾ ਵਾ, ਉਹਨਾਂ ਦੇ ਦੁੱਖ ਸੁੱਖ ਸੁਣੀਦੇ ਨੇ। ਤੇ ਜਿਹੜੀ ਮੇਰੀ ਟੀਮ ਲੱਗੀ ਹੋਈ ਆ, ਇਹ ਸਾਰੀ ਇਦਾਂ ਹੀ ਦੁੱਖ ਸੁੱਖ ਸੁਣਦੀ ਰਹੇਗੀ। ਤੇ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਟੀਮ ਵਾਲਿਆਂ ਦਾ ਤੇ ਸੰਤ ਗਰਧਾਰੀ ਨਾਥ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਬੜਾ ਵਧੀਆ ਸੰਯੋਗ ਦੇ ਕੇ, ਬਹੁਤ ਆਸ਼ੀਰਵਾਦ ਦੇ ਕੇ ਤੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਿੰਨੀ ਮੈਂਬਰ ਕਮੇਟੀ ਲਾਈ ਹੈ?
21 ਮੈਂਬਰੀ ਲਾਈ ਸਰ।
ਨਾਲ ਖੜੋਗੇ, ਪੂਰਾ ਕੰਮ ਕਰੋਗੇ ਨਾਲ?
ਹਾਂਜੀ ਹਾਂਜੀ ਸਰ, ਨਾਲ ਖੜਾਂਗੇ। ਹਾਂਜੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੋ ਕਹਿੰਦੇ ਆ ਵੀ ਨਸ਼ਿਆਂ ਤੋਂ ਮੁਕਤ ਹੋ ਜਾਓ ਤੇ ਗੁਰੂ ਵਾਲੇ ਹੋ ਕੇ ਤੇ ਕੌਮ ਦੀ ਸੇਵਾ ਕਰੋ। ਇੰਨੀ ਗੱਲ ਕਹਿੰਦੇ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।